ਮੋਗਾ ਦੇ ਪਿੰਡ ਧੁਲੇਕੇ ਦੀ ਰਹਿਣ ਵਾਲੀ ਮਨਜੀਤ ਕੌਰ ਨਾਂ ਦੀ ਇੱਕ ਲੜਕੀ NRI ਲਾੜੇ ਦੇ ਧੋਖੇ ਦਾ ਸ਼ਿਕਾਰ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਲੜਕੀ ਦੇ ਪਰਿਵਾਰ ਵੱਲੋਂ ਲੜਕੀ ਨੂੰ ਵਿਦੇਸ਼ ਵਸਾਉਣ ਦੇ ਚੱਕਰ ਵਿੱਚ 21 ਲੱਖ ਰੁਪਏ ਦੇ ਕੇ NRI ਲੜਕੇ ਨਾਲ ਵਿਆਹ ਕਰਵਾਇਆ ਗਿਆ ਸੀ, ਪਰ ਲਾੜਾ ਲੜਕੀ ਨੂੰ ਜਲਦ ਵਿਦੇਸ਼ ਲਿਜਾਉਣ ਦਾ ਭਰੋਸਾ ਦੇ ਕੇ ਖੁਦ ਚਲਾ ਗਿਆ। ਲੜਕੀ ਦੇ ਪਰਿਵਾਰ ਵੱਲੋਂ ਕੀਤੀ ਗਈ ਸ਼ਿਕਾਇਤ ਦੇ ਆਧਾਰ ਤੇ ਪੁਲਿਸ ਨੇ 5 ਲੋਕਾਂ ਖਿਲਾਫ ਮਾਮਲਾ ਦਰਜ ਕਰ ਲਿਆ ਹੈ, ਪਰ ਅਜੇ ਤੱਕ ਕਿਸੇ ਦੀ ਵੀ ਗ੍ਰਿਫਤਾਰੀ ਨਹੀਂ ਹੋ ਪਾਈ ਹੈ। ਪਿੰਡ ਧੁਲੇਕੇ ਦੀ ਮਨਜੀਤ ਕੌਰ ਦਾ 2011 ਵਿੱਚ ਸਮਰਾਲਾ ਦੇ ਸੰਲੋਦੀ ਵਾਸੀ ਗੋਬਿੰਦ ਮਾਨ ਨਾਲ ਵਿਆਹ ਹੋਇਆ ਸੀ। ਮਨਜੀਤ ਕੌਰ ਨੇ ਦੱਸਿਆ ਕਿ ਜਦੋਂ ਉਸਨੇ ਆਪਣੇ ਪਤੀ ਨੂੰ ਬਾਹਰ ਬੁਲਾਉਣ ਬਾਰੇ ਕਿਹਾ ਤਾਂ ਉਹਨਾਂ ਹੋਰ ਪੈਸਿਆਂ ਦੀ ਮੰਗ ਕੀਤੀ ਤਾਂ ਜੋ ਮਨਜੀਤ ਕੌਰ ਦੀ ਫਾਈਲ ਲਾ ਸਕੇ, ਪਰ ਪੈਸੇ ਭੇਜਣ ਦੇ ਬਾਵਜੂਦ ਉਸ ਨੂੰ ਬੁਲਾਉਣ ਵਿੱਚ ਟਾਲ-ਮਟੋਲ ਕੀਤਾ ਜਾ ਰਿਹਾ ਹੈ।
ਜੀ, ਮੇਰੀ ਸ਼ਾਦੀ 15 ਤਰੀਕ ਪੰਜਵਾਂ ਮਹੀਨਾ 2000 ਸਨ 11 ਚ ਹੋਈ ਆ ਤੇ ਇਸ ਖਿਲਾਫ ਇਹ ਆ ਕਿ ਮਤਲਬ ਮੇਰਾ ਉਹਨਾਂ ਨੇ ਵੀ ਉਹ ਵਿਆਹ ਤੋਂ ਬਾਅਦ ਕੋਈ ਵੀ ਮੇਰੇ ਨਾਲ ਕੋਈ ਮਤਲਬ ਸ਼ਾਦੀ ਕਰਕੇ ਮਤਲਬ ਇੱਥੇ India ਰਹੇ ਆ ਉਹ ਤੇ ਸਾਰਾ ਘੁੰਮਣ ਫਿਰਨ ਤੱਕ ਸਾਰਾ ਜੋ ਵੀ ਕੀਤਾ, ਸਭ ਕੁਝ ਕੀਤਾ, ਪਰ ਵਾਪਸ ਜਾਣ ਤੋਂ ਬਾਅਦ ਉਹਨਾਂ ਨੇ ਮੇਰੀ ਕੋਈ ਫਾਈਲ ਨਹੀਂ ਲਾਈ, ਕੋਈ ਮੇਰਾ ਕੇਸ ਨਹੀਂ ਉਹਨਾਂ ਨੇ ਲਾਇਆ, ਕੁਛ ਨਹੀਂ ਲਾਇਆ ਹੈਗਾ। ਜਿਹੜੀ ਦਰਖਾਸਤ ਅਸੀਂ ਦਿੱਤੀ ਸੀ, ਉਹਦੇ ਮੁਤਾਬਕ ਪਰਚਾ ਦਰਜ ਨਹੀਂ ਹੋਇਆ। ਪੁਲਿਸ ਨੇ ਉਹਨਾਂ ਤੋਂ ਮੋਟੇ ਪੈਸੇ ਲੈ ਕੇ ਉਹਨਾਂ ਦਾ ਨਾਮ ਕੱਢਿਆ ਏ ਤੇ ਦੂਸਰੇ ਦੋਸ਼ੀਆਂ ਦਾ ਪਾਇਆ, ਜਦ ਕਿ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲ ਸਕਦੀ ਤੇ ਇਹਨਾਂ ਨੇ ਨਾ ਹੀ ਸਾਡੇ ਮਤਲਬ ਸਾਡੇ ਪੱਖ ਵਿੱਚ ਕੁਛ ਵੀ ਨਹੀਂ ਪੁਲਿਸ ਨੇ ਕੀਤਾ।
ਮਨਜੀਤ ਕੌਰ ਪੁੱਤਰੀ ਜੁਗਰਾਜ ਸਿੰਘ ਵਾਸੀ ਧੱਲੇਕੇ ਨੇ ਕੰਪਲੇਂਟ ਕੀਤੀ ਸੀ ਉਹਦੇ ਨਾਲ ਗੋਬਿੰਦ ਮਾਨ ਵਾਸੀ ਕੈਨੇਡਾ, ਅੰਮ੍ਰਿਤ ਮਾਨ ਉਹ ਵੀ ਵੈਨਕੂਵਰ ਵਾਸੀ ਕੈਨੇਡਾ, ਜਸਵਿੰਦਰ ਸਿੰਘ, ਅਮਰਜੀਤ ਸਿੰਘ, ਜਸਵਿੰਦਰ ਸਿੰਘ ਜੋ ਕਿ ਡਗਰੂ ਔਰ ਜਦੀਦ ਪਿੰਡ ਦੇ ਰਹਿਣ ਵਾਲੇ ਨੇ, ਉਹਨਾਂ ਨੇ ਇਹਦੇ ਨਾਲ 21 ਲੱਖ ਰੁਪਇਆ ਬਾਹਰ ਭੇਜਣ ਦਾ ਲਾਰਾ ਲਾ ਕੇ ਠੱਗੀ ਮਾਰੀ ਹੈ, ਜੋ ਅਸੀਂ ਮੁਕੱਦਮਾ ਦਰਜ ਕਰਕੇ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਾਂਗੇ ਔਰ ਅੱਗੇ ਤਫਤੀਸ਼ ਕੀਤੀ ਜਾਏਗੀ।
ਜੀ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।